ਦੇਖੋ, 84 ਦਾ ਕਤਲੇਆਮ ਸਰਕਾਰੀ ਕਤਲੇਆਮ ਸੀ। ਜਿਸ ਕਿਸਮ ਦੇ ਹਾਲਾਤ ਉਦੋਂ ਸਰਕਾਰੀ ਮਸ਼ੀਨਰੀ ਨੂੰ ਵਰਤ ਕੇ ਸਿੱਖਾਂ ਦੇ ਘਰਾਂ ਦੇ ਵਿੱਚੋਂ ਕੱਢ-ਕੱਢ ਕੇ, ਕੋਹ-ਕੋਹ ਕੇ ਮਾਰਿਆ ਗਿਆ ਤੇ ਅੱਜ 40 ਸਾਲ ਬਾਅਦ ਵੀ ਕੋਈ ਇਨਸਾਫ ਨਹੀਂ ਮਿਲਿਆ। ਅੱਜ ਸੱਜਣ ਕੁਮਾਰ ਨੂੰ ਭਾਵੇਂ ਉਮਰ ਕੈਦ ਮਿਲੀ ਹੈ, ਪਰ ਮੈਂ ਸਮਝਦਾ ਕਿ ਇਹ ਬਹੁਤ ਥੋੜੀ ਸਜ਼ਾ ਹੈ। ਜਿਹੜੇ ਵੀ ਉਹ ਲੋਕ ਸਨ, ਭਾਵੇਂ ਸੱਜਣ ਕੁਮਾਰ ਦਾ ਨਾਂ ਆਉਂਦਾ, ਭਾਵੇਂ ਟਾਈਟਲਰ ਦਾ ਆਉਂਦਾ, ਭਾਵੇਂ ਕਮਲਨਾਥ ਦਾ ਆਉਂਦਾ ਜਾਂ ਬਾਕੀ ਸਾਰੀ ਉਸ ਵੇਲੇ ਦੀ ਲੀਡਰਸ਼ਿਪ ਦਾ ਨਾਂ ਸਿੱਧੇ ਤੌਰ ਤੇ ਆ ਰਿਹਾ ਸੀ, ਇਹਨਾਂ ਨੂੰ ਵੱਡੀਆਂ ਸਜ਼ਾਵਾਂ ਦੀ ਲੋੜ ਆ ਔਰ ਵੱਡੀ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੇ ਬਾਕੀ ਪੈਂਡਿੰਗ ਪਏ ਕੇਸ ਨੇ, ਮੈਂ ਬੇਨਤੀ ਕਰੂੰਗਾ ਅਦਾਲਤ ਨੂੰ ਕਿ ਡੇ ਟੂ ਡੇ ਹੀਅਰਿੰਗ ਕਰਕੇ ਤੁਰੰਤ ਵੱਡੀਆਂ ਸਜ਼ਾਵਾਂ ਦਿੱਤੀਆਂ ਜਾਣ। ਮੈਂ ਇੱਥੇ ਧੰਨਵਾਦ ਵੀ ਕਰੂੰਗਾ ਵਕੀਲ ਸਾਹਿਬਾਨਾਂ ਦਾ, ਧੰਨਵਾਦ ਵੀ ਕਰੂੰਗਾ ਵੱਖ-ਵੱਖ ਏਜੰਸੀਆਂ ਦਾ ਜਿਨ੍ਹਾਂ ਨੇ ਇਸ ਕੇਸ ਨੂੰ ਸਜ਼ਾ ਤੱਕ ਲੈ ਕੇ ਆਂਦਾ, ਔਰ ਧੰਨਵਾਦ ਕਰੂੰਗਾ ਸਮੂਹ ਗਵਾਹਾਂ ਦਾ ਜਿਹੜੇ ਆਪਦੇ ਪਰਿਵਾਰਾਂ ਦੇ ਜੀ ਖੋਹਣ ਤੋਂ ਬਾਅਦ ਵੀ ਇੱਕ ਨਿਸ਼ਠਾ ਨਾਲ ਇੱਕ ਸੱਚੇ ਮਾਰਗ ਤੇ ਚੱਲਦਿਆਂ ਲੜਾਈ ਲੜਦੇ ਰਹੇ ਔਰ ਅੱਜ ਇਹੋ ਜਿਹੇ ਕਾਤਲਾਂ ਨੂੰ ਜਿਹੜੀ ਹੈ ਇਹ ਘੱਟੋ ਘੱਟ ਕੋਈ ਨਾ ਕੋਈ ਸਜ਼ਾ ਮਿਲਣ ਦਾ ਜਿਹੜਾ ਹੈਗਾ ਪ੍ਰਾਵਧਾਨ ਬਣਿਆ ਔਰ ਸਜ਼ਾ ਮਿਲੀ ਹੈ।